ਇੱਕ ਭਾਂਡਾ ਤੁਹਾਡੇ ਗੋਡੇ ਦਰਦ ਨੂੰ ਠੀਕ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਅਸਲ ਦੇ ਵਿੱਚ ਜਦੋਂ ਆਪਣੇ ਗੋਡਿਆਂ 'ਚ ਦਰਦ ਹੁੰਦਾ ਹੈ, ਆਪਾਂ ਨੂੰ ਇੱਕ ਫੋਮ ਰੋਲਰ ਚਾਹੀਦਾ ਹੈ। ਹਰ ਇਨਸਾਨ ਰੋਲਰ ਨਹੀਂ ਖਰੀਦ ਸਕਦਾ, ਸੋ ਕਈ ਵਾਰੀ ਪੈਸਿਆਂ ਦੀ ਦਿੱਕਤ ਹੈ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਲੱਗਦਾ ਕਿੱਥੋਂ ਖਰੀਦਣਾ ਹੈ। ਸੋ ਤੁਸੀਂ ਹੁਣ ਇਦਾਂ ਦਾ ਬਿਲਕੁਲ ਨਹੀਂ ਸੋਚਣਾ। ਤੁਹਾਨੂੰ ਇੱਕ ਆ ਭਾਂਡਾ ਚਾਹੀਦਾ ਹੋਏਗਾ। ਇਸ ਭਾਂਡੇ ਨੂੰ ਕੀ ਕਹਿੰਦੇ ਨੇ, ਕਮੈਂਟ ਬਾਕਸ ਜ਼ਰੂਰ ਦੱਸਿਓ। ਬਹੁਤ ਕੀਮਤੀ ਭਾਂਡਾ ਇਹ। ਇਸ ਦੇ ਵਿੱਚ ਆਪਾਂ ਦੁੱਧ ਵੀ ਪੀਂਦੇ ਹਾਂ, ਦਹੀਂ ਵੀ ਖਾਂਦੇ ਹਾਂ, ਪਾਣੀ ਵੀ ਪੀਂਦੇ ਹਾਂ। ਸੋ ਇਸ ਦੀ ਆਪਾਂ ਹੁਣ ਵਰਤੋਂ ਕਰਨੀ ਹੈ। ਕੀ ਕਰਾਂਗੇ? ਇਸ ਨੂੰ ਆਪਾਂ ਆਪਣੇ ਗੋਡੇ ਦੇ ਥੱਲੇ ਰੱਖਾਂਗੇ ਇਦਾਂ ਕਰਕੇ, ਅਗਰ ਤੁਹਾਡੇ ਗੋਡਿਆਂ 'ਚ ਦਰਦ ਹੈ, ਔਰ ਇੱਥੇ ਰੱਖ ਕੇ ਆਪਾਂ ਇਹਨੂੰ ਜ਼ੋਰ ਦੀ ਦੱਬਾਂਗੇ ਥੱਲੇ ਨੂੰ। ਇੱਥੇ ਦਸ ਸੈਕਿੰਡ ਹੋਲਡ, then relax. ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ, ਇਹੀ ਜਿਹੜਾ ਭਾਂਡਾ ਆਪਾਂ ਥੱਲੇ ਰੱਖ ਲੈਣਾ ਗਿੱਟੇ ਤੇ ਇਸ ਜਗ੍ਹਾ ਤੇ, ਔਰ ਇੱਥੇ ਆਪਾਂ ਇਸ ਨੂੰ ਥੱਲੇ ਨੂੰ ਦੱਬਾਂਗੇ। ਇੱਥੇ ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਆਪਾਂ ਦਸ ਸੈੱਟ ਲਾਉਣੇ ਆ। ਉਸ ਤੋਂ ਬਾਅਦ ਇਹੀ ਭਾਂਡਾ ਦੋਨਾਂ ਗੋਡਿਆਂ ਦੇ ਵਿਚਾਲੇ ਇਸ ਜਗ੍ਹਾ ਤੇ, ਦੇਖੋ ਧਿਆਨ ਨਾਲ, ਇੱਥੇ ਰੱਖਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ, then relax. ਇਸ ਦੀ ਆਪਾਂ ਦਸ ਸੈੱਟ ਲਾਉਣੇ ਆ। ਆਸਾਨ ਕਸਰਤਾਂ ਕਰੋ, ਨਾਲ ਸੇਕ ਦਿਓ, ਔਰ ਅਗਰ ਤੁਹਾਡੇ ਇਹ ਭਾਂਡਾ ਚੁੱਭਦਾ ਹੋਏਗਾ, ਇਸ ਦੇ ਉੱਪਰ ਤੁਸੀਂ ਕੋਈ ਨਾ ਕੋਈ ਕੱਪੜਾ ਵੀ ਚੜਾ ਸਕਦੇ ਹੋ ਤਾਂ ਕਿ ਤੁਹਾਡੇ ਗੋਡੇ ਤੇ ਚੀਜ਼ ਚੁਭੇ ਨਾ। ਤੁਸੀਂ ਦੇਖੋਗੇ ਗੋਡੇ ਦਰਦ ਤੁਹਾਡੇ ਇੱਕ ਇਸ ਭਾਂਡੇ ਨਾਲ ਕਿਵੇਂ ਠੀਕ ਹੁੰਦੇ ਨੇ। ਅਗਰ ਤੁਹਾਨੂੰ ਇਹ ਭਾਂਡੇ ਦਾ ਨਾਂ ਪਤਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।